Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਜ਼ਿੰਦਗੀ ਭਰ ਦੇ ਰੁਝੇਵਿਆਂ ਭਰੀ ਲਾਈਫ ਦੇ ਵਿੱਚ ਅੱਜ ਦੇ ਦਿਨ ਦੀ ਸ਼ੁਰੂਆਤ ਹੋ ਗਈ। ਅੱਜ ਦੋ ਸਤੰਬਰ ਤੇ ਦਿਨ ਹੈਗਾ ਵਾ ਸੋਮਵਾਰ ਦਾ। ਤੇ ਬਸ ਆਪਾਂ ਵੀਡੀਓ ਵਿੱਚ ਇਹੀ ਆਪਣੇ ਵਲੌਗ 'ਚ ਵਿਖਾਉਂਦੇ ਵੀ ਇੱਕ ਆਮ ਇਨਸਾਨ ਕਿਵੇਂ ਜ਼ਿੰਦਗੀ ਜਿਉਂਦਾ, ਕਿਵੇਂ ਉਹ ਇੱਕ ਇੱਕ ਦਿਨ ਵਿੱਚ ਕਿਵੇਂ ਕਿੱਦਾਂ ਗੁਜ਼ਾਰਾ, ਕੀ ਕੰਮ ਕਾਰ ਕਰਦਾ ਹੈ ਨਾ, ਕਿੰਨੀਆਂ ਉਹਨੂੰ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ, ਕਿੰਨੀਆਂ ਉਹਨੂੰ ਸਖਿਆਈ ਹੁੰਦੀ ਉਹਦੇ ਦਿਨ ਦੇ ਵਿੱਚ, ਜਿਵੇਂ ਵੀ ਹੈ ਨਾ ਜੋ ਜੋ ਵੀ ਆਪਣੇ ਵਾਪਰਦਾ ਸਾਰਾ ਦਿਖਾਈਦਾ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਨੂੰ ਵੀ ਦੇਖਣ ਨੂੰ ਮਿਲੇ, ਠੀਕ ਹੈ, ਵੀ ਕਿੱਦਾਂ ਇੱਕ ਆਮ ਇਨਸਾਨ ਜ਼ਿੰਦਗੀ ਨੂੰ ਜਿਉਂਦਾ ਹੈ ਨਾ। ਅਤੇ ਜੇ ਚੈਨਲ 'ਤੇ ਨਵੇਂ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਅਤੇ ਬਾਕੀ ਹੁਣ ਕੈਲਾ ਆਉਣ ਵਾਲਾ ਅਤੇ ਫਿਰ ਚੱਲਦੇ ਹਾਂ ਸਪਰੇਅ ਕਰਨ ਵਾਸਤੇ ਜਾਈਦਾ। ਮੀਂਹ ਤੋਂ ਬਾਅਦ ਅੱਜ ਦੂਜਾ ਦਿਨ ਹੈਗਾ ਵਾ। ਅਤੇ ਬਾਕੀ ਤੁਸੀਂ ਮੌਸਮ ਦਾ ਹਾਲ ਦੇਖ ਸਕਦੇ ਹੋ। ਵੈਸੇ ਤਾਂ ਹਾਲੇ ਸੁਬਾਹ ਸੁਬਾਹ ਹੀ ਆ, ਛੇ ਵੱਜਣ ਵਾਲੇ ਆ, ਪੰਜ ਕੁ ਮਿੰਟ ਰਹਿੰਦੇ ਆ ਛੇ ਵੱਜਣ ਦੇ ਵਿੱਚ। ਠੀਕ ਹੈ ਜੀ, ਉੱਠ ਪਏ ਸੀ ਅੱਜ ਨਾ। ਰਾਤ ਦੋ ਵੀਡੀਓ ਕੀਤੀਆਂ ਸੀ ਐਕਸਪਰਟ, ਅਤੇ ਉਹਦੇ ਕਰਕੇ ਫਿਰ ਸਵੇਰੇ ਟਾਈਮ ਨਾਲ ਉੱਠਣਾ ਪਿਆ, ਚਾਰ ਵਜੇ ਉੱਠ ਗਿਆ। ਅਤੇ ਰਾਤ ਵੀ ਉਹ ਚੱਕਰ ਵਿੱਚ ਵੀ ਸਵੇਰੇ ਵੀਡੀਓ ਪਬਲਿਸ਼ ਕਰਨੀ ਆ, ਰਾਤ ਇਹੀ ਸੁਪਨੇ ਜਿਹੇ ਵੀ ਇੱਦਾਂ ਹੀ ਆਈ ਗਏ। ਅਤੇ ਚਲੋ ਠੀਕ ਆ, ਆਉਂਦਾ ਤਾਂ ਫਿਰ ਚੱਲਦੇ ਹਾਂ। ਆਪਣਾ ਝੋਲਾ ਤਿਆਰ ਪਿਆ ਵਾ, ਆਏ ਇਹਨੂੰ ਨੇੜੇ ਰੱਖ ਲੈਂਦੇ ਹਾਂ। ਚੱਕ ਇਹ ਕੱਪੜੇ ਹੁੰਦੇ ਆ, ਇਹਦੇ ਵਿੱਚ ਜਾ ਕੇ ਇਹਦੇ ਪਾ ਕੇ ਇਹਦੇ ਨਾਲ ਸਪਰੇਅ ਕਰਾਂਗੇ। ਅਤੇ ਜਿਹੜੇ ਪਾਏ ਹੋਏ ਆ ਜਿਹੜੇ ਤੇ ਲਾਹ ਕੇ ਉਹਦੇ ਵਿੱਚ, ਤੇ ਉਦੋਂ ਕਰਕੇ ਸਪਰੇਅ ਛੇਤੀ ਛੇਤੀ ਨਹਾ ਕੇ ਫਿਰ ਇਹੀ ਪਾ ਲੈਣੇ ਆ ਉੱਥੇ ਇੱਦਾਂ ਫਿਰ, ਨਹੀਂ ਤਾਂ ਦਵਾਈ ਜਿਹੀ ਲੜਨ ਲੜਨ ਲੱਗ ਜਾਂਦੀ ਆ। ਜਵਾਕ ਸੁੱਤੇ ਸੁੱਤੇ ਪਏ ਆ। ਚਲੋ ਮੈਂ ਚਲਾਵਾਂ, ਲਿਆ ਚੱਲ ਫਿਰ ਮੈਂ ਹੀ ਚਲਾਉਣਾ। ਲੈ ਵੀ ਪਹਿਲਾਂ ਤਾਂ ਥੋੜ੍ਹੀ ਜਿਹੀ ਰਿਪੇਅਰ ਕਰ ਲਈ ਪੰਪਾਂ ਦੀ। ਕੱਲ੍ਹ ਥੋੜ੍ਹੇ ਨਾ ਢਿੱਲੇ ਪੈ ਗਏ ਪੰਪ, ਪਤਾ ਨਹੀਂ ਕੀ ਚੱਕਰ ਬਣਿਆ। ਅਤੇ ਆਹ ਤੇ ਆਹ ਇਹਦੇ ਵਿੱਚੋਂ ਨਿਕਲੇ ਕਚਰੇ ਇੱਕ ਦੋ, ਅਤੇ ਕੱਲ੍ਹ ਇਹਦੇ 'ਚੋਂ ਵੀ ਨਿਕਲਿਆ। ਕੱਲ੍ਹ ਅਸੀਂ ਝੋਨੇ 'ਚੋਂ ਪਾਣੀ ਭਰਦੇ ਰਹੇ, ਤਾਂ ਕਰਕੇ ਥੋੜ੍ਹਾ ਕੰਮ ਬਣਿਆ।
ਅਚਾਰ, ਕਰੇਲੇ ਦਾ ਅਚਾਰ, ਚਾਰ ਕਰੇਲਾ,
ਲਓ ਵੀ ਟਾਈਮ ਨਾਲ ਅਚਾਰ ਵੀ ਆ ਗਿਆ।
ਡੇਲੇ ਦਾ ਅਚਾਰ, ਅੰਬ ਦੀ ਚਟਣੀ, ਮਿੱਠੇ ਨਿੰਬੂ ਦਾ ਅਚਾਰ।
ਲੈ ਵੀ ਰੈਡੀ ਹੋ ਗਿਆ ਹੁਣ, ਵਰਦੀਆਂ ਵਰਦੀਆਂ ਬਦਲ ਲਈਆਂ ਨੇ ਤੇ ਤੇਲ ਤੂਲ ਲਾ ਲਿਆ ਵਾ, ਤੇ ਬਸ ਦਵਾਈ ਦਵਾਈ ਘੋਲ ਕੇ ਕੰਮ ਚਲਾਉਂਦੇ ਆ।
ਰੁਕ ਜਾ, ਬੱਸ ਕਰ, ਇਹ ਕਿਹੜਾ ਇੰਨੀ
ਤੇ ਆਵੇ ਆ ਪਿਆ ਸਾਡੇ ਪੰਪ, ਕੱਲ੍ਹ ਜਿੱਥੇ ਨਹਾ ਕੇ ਗਏ ਸੀ ਉੱਥੇ ਹੀ ਸਪਰੇਅ ਕਰਨੀ। ਦੋ ਕਿੱਲੇ ਥਾਂ ਇੱਥੇ ਹੈਗਾ।
ਤੇ ਅੱਜ ਅੱਜ ਬੰਦਿਆਂ ਨੇ ਘੁੰਮਣ ਫਿਰਨ ਮਾੜਾ ਮੋਟਾ ਜਾਣਾ, ਚੱਲ ਅੱਜ ਕੰਮ ਘੱਟ ਸੀ ਤੇ ਘੁੰਮ ਫਿਰ ਵੀ ਆਉਣਗੇ।
ਆ ਕੇ ਖਾਣਾ।
ਠੀਕ ਹੈ, ਆਹ ਕਰਨੀ ਕੋਈ ਪੰਜ ਕੁ ਟੈਂਕੀਆਂ ਇੱਥੇ ਲਾਉਣੀਆਂ ਸੀ ਤੇ ਪੰਜ ਕੁ ਟੈਂਕੀਆਂ ਉਹ ਜਿੱਥੇ ਬੰਦੇ ਤੁਰੇ ਆਉਂਦੇ ਉਦੋਂ ਅੱਗੇ ਲਾਉਣੀਆਂ।
ਰੇਹ ਨੂੰ ਉਹਨੂੰ ਰੇਹ ਨੂੰ ਲੱਗ ਗਿਆ ਤਾਂ ਰੇਹ ਦਾ ਸੱਤੂ ਨਾ ਪਾ ਦੇ ਤਿੰਨ ਬੋਰੀਆਂ ਖਾ ਲੈਣ।
ਤੇ
ਉਹ ਮੈਂ ਨਾ ਅਗਲਾ ਕਹਿੰਦਾ ਦੋ ਕਿੱਲੇ ਨਹੀਂ ਕੱਢ ਲੈਂਦੇ ਓਏ।
ਅੱਜ ਥੋੜ੍ਹਾ ਕੰਮ ਘੱਟ ਆ ਤਾਂ ਪੈਟਰੋਲ ਅਸੀਂ ਸੌ ਸੌ ਦਾ ਲੈ ਕੇ ਆਏ ਹਾਂ। ਤੇ
ਬਹੁਤ ਬਰਾਈ ਟੇਸਟੀ ਘੱਟ ਸੀ,
ਬਾਕੀ ਕਿੱਧਰ ਗਿਆ? ਇੱਧਰ ਪਿਆ ਹੋਵੇ।
ਟੇਸਟੀ ਘੱਟ ਸੀ। ਡੇਢ ਸੌ ਲਿਆਉਣ ਦਾ ਫਾਇਦਾ ਤੇਲ।
ਹਾਂ, ਆਹੋ, ਇੱਕ ਵਾਰੀ ਭਰੀ ਹੋਵੇ ਨਾ ਸ਼ੀਸ਼ੀ, ਮੁਕਾ ਕੇ ਤੇ ਫਿਰ ਲਿਆਵੇ। ਚਲੋ
ਮੈਂ ਕਿੱਦੇ ਲਿਆਇਆ ਸੀ ਤੇਲ? ਕੱਲ ਮੁੱਕਿਆ।
ਆਪਾਂ ਉਦੋਂ ਦੋ ਜਿਹੜਾ ਤੇ ਬਾਕੀ ਜਦੋਂ ਫਿਰ ਕੰਮ ਲੱਗ ਗਏ ਤਾਂ ਫਿਰ ਉਦੋਂ ਹੀ ਪੂਰਾ ਕੰਮ ਨਿਬੇੜ ਕੇ ਬਾਅਦ ਚ ਵੀਡੀਓ ਸ਼ੂਟ ਕਰੀਦੀ ਹੁੰਦੀ ਆ। ਤੇ ਹੁਣ ਜਿਵੇਂ ਹੁਣ ਲੱਗ ਗਏ, ਹੁਣ ਇੱਥੋਂ ਅੱਠ ਦਸ ਟੈਂਕੀਆਂ ਲਾ ਕੇ ਤੇ ਫਿਰ ਸ਼ੁਰੂ ਕਰਾਂਗੇ। ਕਈ ਵਾਰ ਇੱਦਾਂ ਹੁੰਦਾ ਵੀ ਇੱਥੋਂ ਚਲੇ ਗਏ ਤੇ ਕਈ ਵਾਰ ਚੇਤਾ ਭੁੱਲ ਜਾਂਦਾ ਹੁੰਦਾ, ਦਿਮਾਗ ਜਿੱਧਰ ਨੂੰ ਫਿਰ ਹੁਣ ਜ਼ੋਰ ਜਦੋਂ ਵੱਧ ਲੱਗਣਾ, ਦਿਮਾਗ ਫਿਰ ਐਂ ਨਾ ਸੁੰਨ ਹੋ ਜਾਂਦਾ, ਕੰਮ ਕਰਨੋਂ ਹਟ ਜਾਂਦਾ ਤੇ ਫਿਰ ਚੇਤਾ ਭੁੱਲ ਜਾਂਦਾ ਵੀਡੀਓ ਬਣਾਉਣੀ। ਫਿਰ ਜਦੋਂ ਚੇਤਾ ਆਇਆ ਫਿਰ ਕੱਢੀਦਾ। ਤੇ ਬਾਕੀ ਜਦੋਂ ਵਿਹਲੇ ਹੋਈਏ ਚੰਗੀ ਤਰ੍ਹਾਂ ਫਿਰ ਤਾਂ ਸਾਰਾ ਦਿਨ ਕੈਮਰਾ ਭਾਵੇਂ ਔਨ ਕਰੀ ਰੱਖਣਾ, ਕੋਈ ਚੱਕਰ ਹੀ ਨਹੀਂ ਹੁੰਦਾ। ਦੋ ਬੰਦੇ ਯੂਰੀਆ ਪਾਉਂਦੇ ਸੀ, ਉਹਨਾਂ ਦੀ ਜਿਹਨਾਂ ਦੇ ਸਪਰੇਅ ਕਰਨੀ ਉਹ ਆ ਗਏ ਆ। ਤੇ ਬਾਕੀ ਆ ਮੋਟਰ ਮੋਟਰ ਚੱਲਦੀ ਪਈ ਆ। ਕੱਲ੍ਹ ਇੱਥੋਂ ਨਹਾ ਕੇ ਜਿਹੜੇ ਗਏ ਸੀ ਅਸੀਂ, ਉਹ ਦਵਾਈਆਂ ਦਵਾਈਆਂ ਕੱਢ ਕੇ ਲਿਆਉਂਦੇ ਆ ਤੇ ਫਿਰ ਉਹਨੇ ਅੱਜ ਜਰਾਬਾਂ ਪਾਵਾਂਗੇ, ਕੱਲ੍ਹ ਪੈਰ ਛਿੱਲੇ ਗਏ।
ਮੈਂ ਤੈਨੂੰ ਪੰਪ ਸਟਾਰਟ ਕਰ।
ਪੰਪ ਸਟਾਰਟ ਕਰ ਦਿੰਦੇ ਆ। ਆ ਪਹਿਲੇ ਦਾ ਆ ਬਾਈ ਗੱਗੂ ਦਾ ਠੇਕੇਦਾਰ ਦਾ, ਆ ਮੇਰਾ ਪੰਪ ਆ ਜਿਹੜਾ ਆ ਪਿਆ। ਆਪਣਾ ਲੀੜਾ ਲੱਤਾ ਸਾਂਭੀਏ ਸਾਰਾ ਤੇ ਫਿਰ ਕੰਮ ਚਲਾਈਏ। ਦਵਾਈ ਦਵਾਈ ਘੋਲਣ ਲੱਗੇ ਆ। ਇਧਰੋਂ ਗੇਟ ਖੁੱਲ੍ਹਿਆ।
ਲੈ ਕਾਲੇ ਆ ਵੀ ਚਾਬੀ ਬੰਦ ਨਾ ਉਹ
ਚਲੋ ਓਨਾ ਚਿਰ ਆਪਾਂ ਕੱਪੜੇ ਸਾਂਭ ਲਈਏ, ਫਿਰ ਕਰਦੇ ਆ ਕੰਮ ਸਟਾਰਟ। ਉਹ ਸਟਾਰਟ ਕਰਤਾ, ਉਹ ਉਧਰ ਦਵਾਈ ਘੋਲੀ ਜਾ ਰਹੀ, ਹੁਣ ਇਹਨੂੰ ਸਟਾਰਟ ਕਰੀਏ।
ਸੱਤੂ ਨਵੀਆਂ ਕੱਢ ਕੇ ਲਿਆ।
ਲੈ ਵੀ ਹਾਂ, ਉਹ ਫਿਰ ਖਰਾਬ ਹੋ ਗਈਆਂ ਤਾਂ ਫਟ ਗਈਆਂ ਉਹ। ਇਹ ਵੀ ਘੋਲ ਹੋ ਗਿਆ ਤਿਆਰ ਤੇ ਪਾਣੀ ਪੂਣੀ ਪਾਈਏ। ਉਹ ਵੀ ਪਿਆ।
ਦਵਾਈ ਲਿਆ ਸੱਤੂ ਦਵਾਈ।
ਤੇ ਆਹ ਕਿੱਦਾਂ ਦਾ ਘੋਲ ਆ? ਆਹ ਤਾਂ ਜਮਾਂ ਪਾਣੀ ਆ। ਖਰੇ ਕੀ ਆ ਇਹ? ਚੱਕੋ, ਉੱਥੇ ਹੀ ਰੱਖ ਪਰੇ ਨਾਲ ਹੀ ਉਹਦੇ ਉੱਥੇ ਨਾਲ ਉੱਥੇ।
ਮੈਂ ਕਿੱਥੇ ਰੱਖਾਂ ਉਹ? ਨਹੀਂ, ਉੱਥੇ ਨਹੀਂ ਪੁੱਤ।
ਲੈ ਵੀ ਤਿੰਨਾਂ ਦਵਾਈਆਂ ਹੋ ਗਈਆਂ ਮੈਕਸ। ਲਓ ਜੀ, ਕਰੀਏ ਇਹਨੂੰ ਸਟਾਰਟ ਕੰਮ ਨੂੰ।
ਧੋ ਧੋ ਸੱਤੂ, ਪੈਰ ਧੋਣੇ ਤਾਂ।
ਬਸ ਫਿਰ ਚਲੋ ਧੋਣ ਨੂੰ ਕੀ ਉੱਥੇ ਫੇਰ ਕੰਮ ਕਰਨਾ ਹੀ ਉੱਥੇ। ਲੈ ਵੀ ਮਿੱਤਰ ਪਿਆਰੋ, ਇੱਧਰ ਜਿਹੜੀਆਂ ਅਸੀਂ ਦਸ ਸੀ ਟੈਂਕੀਆਂ ਲਾਤੀਆਂ ਨੇ। ਕੰਮ ਅੱਜ ਥੋੜਾ ਗਿਆ ਸੀ ਫੇਰ ਟੈਂਕੀਆਂ ਲੱਗ ਗਈਆਂ ਕਰਨ ਖਰਾਬ ਤੇ ਬਾਕੀ ਮਸਾਂ ਲੋਟ ਆਇਆ।
ਹਾਂ, ਸਾਡਾ ਅੰਦਰ ਚੱਲਿਆ ਜੀ।
ਇੱਕ ਤਾਂ ਪੰਪ ਐਂ ਲੱਗਿਆ ਜਿਵੇਂ ਵੀ ਜਾਮ ਹੀ ਹੋ ਗਿਆ ਮੇਰੇ ਵਾਲਾ। ਚਲੋ
ਬਿਮਾਰੀ ਵੇਖਿਆ।
ਬਾਕੀ ਸੁਧਰ ਗਿਆ ਕੰਮ ਸਹੀ। ਆਪਣਾ ਝੋਲ ਹਾਂ।
ਅੰਮ੍ਰਿਤਸਰ ਚੱਲੀਏ।
ਲੈ ਵੀ ਆਪਾਂ ਇੱਥੇ ਇੱਥੇ ਆ ਗਏ ਆ।
ਹੁਣ ਵੇਖੀ ਸੱਤੂ, ਇਹ ਇੰਨਾ ਤੇ ਇਹਦੇ ਚ ਆਪਾਂ ਅੱਧੇ ਕਿੱਲੇ ਦੀ ਬਚਾਉਣੀ ਆ।
ਹੂੰ ਇਹ ਹਾਂ ਮੈਂ
ਇਹ ਸੱਚ ਪੰਜਾਂ ਕਿੱਲਿਆਂ ਦਾ ਹੈ।
ਲੈ ਵੀ ਦਵਾਈ ਘੋਲਣ ਲੱਗੇ ਆ। ਤੇ ਕੱਲ੍ਹ ਅਸੀਂ ਆਏ ਜਗ੍ਹਾ ਤੇ ਹੀ ਆਏ ਸੀ ਇੱਥੇ ਕਰਨ ਸਪਰੇ। ਇੱਥੇ ਦੀ ਵੀਡੀਓ ਵੈਸੇ ਬਿਲਕੁਲ ਵੀ ਨਹੀਂ ਕੱਢੀ ਸੀ। ਆਹ ਕੀਤੀ ਥਾਂ ਆ ਇੱਥੋਂ ਲੈ ਕੇ ਨਾ ਤੇ ਉਹ ਸਾਹਮਣੇ ਨਾ ਇੱਥੇ ਸੜਕ ਇੱਥੋਂ ਘੁੰਮ ਕੇ ਆਉਂਦੀ ਆ। ਆਹ ਤੂਤ ਆ ਜਿਹੜਾ ਇੱਥੋਂ ਤੱਕ ਸੀ, ਸੱਤ ਕਿੱਲੇ ਬਣਦੇ ਸੀ। ਇਹ ਕੱਢਦੀ ਆ। ਆਹ ਟਾਵਰ ਆ ਗਏ ਦੂਜੇ ਬਿਜਲੀ ਵਾਲੇ ਤੇ ਹੁਣ ਇਹ ਕੱਢਦੇ ਆ। ਦਵਾਈ ਦੂਈ ਘੋਲੀਏ, ਰਲਾਈਏ, ਮਦਦ ਕਰਾਈਏ।
ਕੀ ਕਰ ਗਿਆ ਹੁਣ?
ਇੱਕੀ ਸਾਰੀਆਂ ਇਕੱਠੀਆਂ ਬਣਾ ਲੈਣੀਆਂ ਨਾ?
ਹਾਂ, ਆਹ ਲੀਟਰ ਕੱਲ ਹੋਏ ਸੀ ਅੱਠ ਹੈਗਾ ਨਾ, ਇਹ ਅੱਠ ਪੈਂਦੇ ਆ।
ਬਸ ਠੀਕ ਆ ਫਿਰ। ਤੇ ਨਹੀਂ ਮੈਂ ਉਵੇਂ ਹੀ ਪਾ ਲੈਣਾ ਮੈਂ ਕਈ, ਕੋਈ ਨਹੀਂ। ਵੀ ਮਿੱਤਰ ਪਿਆਰੋ, ਆਹ ਮੋਟਰ ਤੇ ਪਹਿਲਾਂ ਅਸੀਂ ਉਹ ਦੋ ਕਿੱਲੇ ਕੱਢੇ, ਫਿਰ ਉਸ ਤੋਂ ਬਾਅਦ ਆ ਇੱਥੇ ਆ ਖੜਾ ਥਮਲਾ ਜਿਹੜਾ ਮੋਗਾ, ਇਹਦੇ ਨਾਲ ਡੇਢ ਕਿੱਲਾ ਕੱਢਿਆ। ਟੋਟਲ ਇੱਕੀ ਟੈਂਕੀਆਂ ਸੀ ਕੱਢ ਕੇ ਤੇ ਪੰਪਾਂ 'ਚ ਪਾਣੀ ਪਾਣੀ ਮਾਰ ਕੇ ਰੱਖਤਾ। ਇਹ ਤੋਂ ਬਾਅਦ ਅੱਜ ਦਾ ਕੰਮ ਆਇਆ ਨਹੀਂ ਤੇ ਨਾ ਸ਼ਾਇਦ ਜਾਣਾ ਉੱਧਰ ਫਿਰੋਜ਼ਪੁਰ ਵੱਲ ਨੂੰ ਬਾਬੇ ਦੇ ਮੱਥਾ ਟੇਕਣ। ਤੇ ਮੈਨੂੰ ਵੀ ਕਹਿੰਦੇ ਸ਼ਾਇਦ ਦੇਖਦੇ ਆ ਜੇ ਵੈਸੇ ਤਾਂ ਹੁਣ ਇਹ ਤੋਂ ਬਾਅਦ ਕੰਮ ਨਹੀਂ, ਨਹੀਂ ਤਾਂ ਨਾਲ ਚਲੇ ਜਾਣਾ। ਕਹਿੰਦੇ ਮੁੜ ਤਾਂ ਛੇਤੀ ਆਉਣਾ। ਤੇ ਬਾਕੀ ਦੇਖਦੇ ਆ ਕੀ ਬਣਦਾ ਜੁੜਦਾ।
ਕਹਿੰਦਾ ਰੁਪਈਆ ਲੱਗੂ ਡੇਢ ਕੁ ਸੌ ਤੇ ਬੋਤਲਾਂ।
ਆਹੋ ਸਹੀ ਆ, ਫਿਰ ਸਹੀ ਚੱਲਣ ਵੀ ਲੱਗ ਗਏ ਉਹ। ਲੈ ਵੀ ਨਹਾ ਨੂਹ ਲਿਆ ਵਾ ਤੇ ਸਾਰਾ ਲੀੜੇ ਜਿਹੜੇ ਸੀ ਗਿੱਲੇ ਗੁੱਲੇ ਪਾ ਕੇ ਉਹਦੇ 'ਚ ਰੱਖ ਲਏ ਆ। ਉਹ ਪਿਆ ਸਮਾਨ ਤੇ ਉਹ ਮੋਟਰਸਾਈਕਲ ਲੈਣ ਗਏ ਹੋਏ ਆ। ਤੇ ਬਾਕੀ ਦੇਖਦੇ ਆ। ਉਹ ਜ਼ਿਮੀਂਦਾਰ ਨੇ ਕੱਲ੍ਹ ਜ਼ਿਮੀਂਦਾਰ ਨੇ ਦੱਸਿਆ ਸੀ ਵੀ ਉੱਥੇ ਮੱਥਾ ਟੇਕ ਕੇ ਉਹਨੇ ਸੁੱਖ ਸੁੱਖੀ ਸੀ, ਕਹਿੰਦਾ ਵੀ ਇੱਦਾਂ ਕਰਕੇ ਸੁੱਖ ਤੇ ਸੁੱਖੀ ਜਾਂਦੀ ਆ। ਤੇ ਇਹ ਕਹਿੰਦੇ ਵੀ ਅਸੀਂ ਜਾਣਾ। ਮੈਂ ਕਿਹਾ ਵੀ ਮੈਂ ਤਾਂ ਨਹੀਂ ਜਾਣਾ, ਵੀ ਤੁਸੀਂ ਜਾਓ। ਤੇ ਕਹਿੰਦੇ ਵੀ ਨਹੀਂ, ਵੀ ਆਪਾਂ ਵੀ ਚਾਰ ਜਣੇ ਹੈਗੇ, ਪੰਜ ਜਣੇ, ਆਪਾਂ ਇਕੱਠੇ ਹੀ ਚੱਲਦੇ ਆ, ਵੀ ਇਹ ਤੋਂ ਬਾਅਦ ਕੰਮ ਵੀ ਕੀ ਆ। ਤੇ ਠੀਕ ਆ, ਉਹ ਬਾਕੀ ਜਿਹੜੀ ਸੁੱਖ ਸੁੱਖਦੇ ਆ ਉਹ ਦੇਖਦੇ ਆ ਤੇ ਪਹਿਲਾਂ ਜਾਂਦੇ ਆ, ਫਿਰ ਪਤਾ ਲੱਗੂਗਾ ਉੱਥੇ ਕੀ ਆ ਹਨਾ। ਸੁੱਖ ਸੁੱਖ ਕੇ ਆਉਣੀ ਆ ਮੇਰੇ ਨਾਲ ਵੀ ਜਿਹੜੇ ਬੰਦੇ ਗਏ ਉਹਨਾਂ ਨੇ ਵੀ, ਠੀਕ ਹੈ। ਤੇ ਆਪਾਂ ਵੀ ਮਾਹੌਲ ਵੇਖ ਲੈਂਦੇ ਹਾਂ, ਜੇ ਤਾਂ ਬੰਦੇ ਜ਼ਿਆਦਾ ਫਿਰ ਤਾਂ ਨਹੀਂ ਆਪਾਂ ਜਾਂਦੇ, ਨਹੀਂ ਤਾਂ ਮੈਨੂੰ ਵੀ ਮੈਨੂੰ ਲੱਗਦਾ ਲੈ ਕੇ ਜਾਣਗੇ ਹੀ, ਕਿਉਂਕਿ ਕਹਿੰਦੇ ਸੀ ਵੀ ਆਪਾਂ ਤਿੰਨੇ ਚੱਲ ਜਾਣਾ ਨਾਲ। ਤੇ ਜਾ ਕੇ ਆਉਂਦੇ ਹਾਂ, ਦੇਖਦੇ ਹਾਂ ਕੀ ਗੱਲਬਾਤ ਆ, ਕਿਵੇਂ ਆ ਹਨਾ। ਮੱਥਾ ਟੇਕ ਕੇ ਆਉਂਦੇ ਹਾਂ। ਫਿਰੋਜ਼ਪੁਰ ਨੂੰ ਜਾਣਾ ਵਾ। ਤੇ ਆਉਂਦੇ ਆ, ਮੋਟਰਸਾਈਕਲ ਲੈਣ ਗਏ ਹੋਏ ਆ, ਆ ਗਏ ਤੇ ਫਿਰ ਉੱਥੋਂ ਕੱਪੜੇ ਕੁਪੜੇ ਹੋਰ ਪਾ ਕੇ ਚੇਂਜ ਕਰਕੇ ਫਿਰ ਦੇਖਦੇ ਆ। ਮੁੜ ਕਹਿੰਦੇ ਆਉਣ ਜਾਣ ਦਾ ਹੀ ਟਾਈਮ ਆ, ਉੱਥੋਂ ਤਾਂ ਮੱਥਾ ਟੇਕ ਕੇ ਮੁੜ ਹੀ ਆਉਣਾ। ਤੇ ਮੈਂ ਕਿਹਾ ਚਲੋ ਠੀਕ ਆ, ਦੇਖ ਲੈਂਦੇ ਆ ਵੀ ਕੀ ਬਣਦਾ ਆ, ਠੀਕ ਆ। ਤੇ ਆ ਗਏ ਮੋਟਰਸਾਈਕਲ ਕਿਉਂ। ਲੈ ਵੀ ਮਿੱਤਰੋ, ਆਪਣੀ ਤਿਆਰੀ ਹੋ ਗਈ ਹੈ, ਕੱਪੜੇ ਪਾ ਲਏ ਆ ਠੇਕੇਦਾਰ ਦੇ ਤੇ ਬਸ ਹੁਣ ਚੱਲਦੇ ਆ। ਉਹਨਾਂ ਨੇ ਉੱਧਰੋਂ ਆਉਣਾ ਗੱਡੀ ਲੈ ਕੇ। ਇਹ ਆਪਣੇ ਇਸ ਠੇਕੇਦਾਰ ਦੀ ਗੱਡੀ ਹੈ, ਇਹਨੇ ਲਈ ਸੀ ਗੱਡੀ ਉਦੋਂ, ਤੇ ਉਹ ਲੈ ਕੇ ਜਾਣਗੇ। ਜ਼ਿਮੀਂਦਾਰ ਆ, ਉਹਨੇ ਆਪਦੀ ਗੱਡੀ ਨਹੀਂ ਲੈ ਕੇ ਜਾਣੀ, ਉਹ ਵੱਡੀ ਹੈ ਥੋੜ੍ਹੀ, ਇਹ ਹੈਗੀ ਹੈ ਦੂਸਰੀ ਛੋਟੀ ਗੱਡੀ ਸਵਿਫਟ, ਜਿਹਨੂੰ ਸਵਿਫਟ ਡਿਜ਼ਾਇਰ ਕਹਿੰਦੇ ਆ ਉਹ। ਤੇ ਇੱਧਰ ਰੋਡ ਚੱਲਦਾ ਵਾ ਸਾਹਮਣੇ। ਆ ਵੀ ਮਿੱਤਰਾ ਗੱਡੀ ਆ ਗਈ ਆ। ਅੱਛਾ ਹਾਂ, ਇਧਰੋਂ ਲੰਘ ਜਾਣਾ, ਪਰੇ ਨੂੰ ਹੋ ਜਾ।
ਚਲੋ
ਚਲੋ ਜੀ,
ਸ਼ੀਸ਼ਾ ਸਾਫ ਕਰਨਾ।
ਲੈ ਵੀ ਮਿੱਤਰ ਪਿਆਰਿਆ,
ਉਹ ਉਧਰ ਗਲੀ ਵਾਲੇ ਪਾਸੇ।
ਯਾਤਰਾ ਸ਼ੁਰੂ ਹੋ ਗਈ, ਯਾਤਰਾ ਸ਼ੁਰੂ ਹੋ ਚੁੱਕੀ ਹੈ। ਲੈ ਵੀ ਮਿੱਤਰਾ, ਗੱਡੀ ਹਾਈਵੇ ਤੇ ਚੜ ਗਈ ਆ ਮੋਗੇ ਵੱਲੋਂ ਦੀ।
ਆਹੋ, ਦੂਜੇ ਕੱਢ ਲਈ ਘਰੇ ਤੇਰੇ ਕੱਢ। ਆ ਜੱਟ ਨੇ ਵੇਖੀ ਕਿਹੜੇ ਕਿਹੜੇ ਰੱਖੇ। ਹਾਂ।
ਬੁੱਢੀ ਬੈਠੀ ਹੁੰਦੀ ਇੱਕ ਸਕੂਲੇ ਨਹੀਂ ਜਾਣ ਦਿੰਦਾ। ਮੈਂ ਕਿਹਾ ਜਾਓ ਰਾਣੀ ਨੂੰ, ਮੈਂ ਕਿਹਾ ਦੇ ਪੈਸੇ, ਮੇਰੇ ਕੋਲ ਤਾਂ ਨਹੀਂ।
ਭਗਵਾਨ ਚੱਲ।
ਉਹਨੇ ਪੈਸੇ ਪਾ ਤੇ ਆ ਮੈਂ ਟਿਕਟਾਂ ਲੈ ਤੂੰ ਜਾਓ। ਮੈਂ ਕਿਹਾ
ਤੇਰਾ ਸਾਲਾ ਸਾਈਕਲ ਵਾਲਾ ਵੇਖ ਖਿੱਚ ਕੇ ਲੈ ਗਿਆ ਮੂਰਤੀ।
ਹਾਂ ਹਾਂ।
ਐਂ ਲੈ ਲੈ ਠੰਡਾ ਆਨੰਦਪੁਰ ਵਾਲੀ ਆਉਂਦੀ ਆ ਨਾ।
ਆ ਇੱਥੋਂ ਫੀਲਿੰਗ ਜੀ ਆਨੰਦਪੁਰ ਵਾਲੀ ਆਉਂਦੀ ਹੈ ਵੀ ਆਨੰਦਪੁਰ ਸਾਹਿਬ ਪਹੁੰਚ ਗਏ ਆਪਣੇ।
ਅਸੀਂ ਅੜਦੇ ਪਿੱਛੇ ਜੇ ਆਨੰਦਪੁਰ ਆਪਣੇ ਵਾਲੀ ਗੱਡੀ ਲੈ ਕੇ।
ਉਹਦੇ ਨਾਲ ਨਿਊਜ਼ਲਾਂ ਨੂਜ਼ਲਾਂ ਸਾਫ਼ ਹੋ ਜਾਂਦੀਆਂ ਜਮਾਂ। ਆਪਣੇ ਪੰਪ ਤੋਂ ਮਿਲਦੀ ਆ ਇੱਧਰਲੇ ਬੰਨੇ।
ਮੁੱਛ ਨੂੰ ਵਟਾਈ ਜਾਣੀ ਦੀ ਜਾਂਦਾ।
ਉਹ ਬੜਾ ਬਹੁਤ
ਇਸੇ ਹੱਥ ਕਿਲੇ ਵਾਲੇ
ਹੂੰ ਉਹ ਕੋਲ ਲੰਘਣੀ।
ਬਣਿਆ। ਉਹ ਬਾਬੇ ਦੀ ਘੋੜੇ ਦੀ ਫੋਟੋ। ਤੇ ਆਪਾਂ ਨੇ ਸਭ ਇੱਥੇ ਬਾਹਰ।
ਤੇ ਥੋੜੀ ਹਵਾ ਦਿਸੇ ਹੀ ਕੁਛ ਨਾ, ਭੈਣ ਚੋਦ ਬੈਕ ਐ ਨੂੰ ਜਾਵਾਂ ਐ ਨੂੰ ਜਾਵੇ ਧੀ ਨਾਲ ਲੈਣੀ। ਮੈਂ ਕਿਹਾ ਤਾਂ ਸਾਲਾ ਤੇ ਆਪਾਂ ਜਦੋਂ ਜਿਹੜੇ ਨੂੰ ਚੇਤਾ ਕਰ ਲਈਏ ਨਾ ਭੈਣ ਚੋਦ ਨੂੰ ਸੁੱਖਾ ਖਾਦਾ ਫੇਰ ਹੋਰ ਚੜ੍ਹਦਾ।
ਸਿਆਪਾ ਹਾਂ ਹਾਂ, ਉਦੋਂ ਜ਼ਿਆਦਾ ਅਸਰ ਹੁੰਦਾ ਭੈਣ ਚੋ।
ਹਾਂ, ਇਹ ਮੇਰੇ ਨਾਲ ਹੋ ਜਾਂਦਾ, ਮੈਂ ਚੇਤਾ।
ਲੈ ਵੀ ਵਾਹਿਗੁਰੂ, ਆਪਾਂ ਪਹੁੰਚ ਗਏ ਆ ਵੀ ਬਾਬਾ ਜੀ ਦੇ ਜਗ੍ਹਾ ਤੇ।
ਦੋਜੂ ਕੂੜੇ
ਤੇ ਹੁਣ ਬਸ ਹੁਣ ਜਾਂਦੇ ਆ, ਮੱਥਾ ਟੇਕਦੇ ਆ ਤੇ ਮੇਲਾ ਦੇਖਦੇ ਆ ਤੇ ਫਿਰ ਚੱਲਦੇ ਆ।
ਧੁੱਪ ਧੁੱਪ
ਬਹੁਤ ਮੋਟਾ ਦੇਖ ਲਾਂਗੇ ਜੇ ਟਾਈਮ ਲੱਗਿਆ ਤਾਂ। ਇਧਰੋਂ ਬੱਦਲ ਬਹੁਤ ਆ ਗਿਆ ਵੇ।
ਬੱਦਲ ਬਹੁਤ ਆ ਗਿਆ।
ਗੱਡੀ ਲਾਤੀ ਸੀ।
ਬਾਰਡਰ ਤੇ ਬਾਰਡਰ ਤਾਂ ਹੀ ਜਾ ਵੜਦਾ ਕੰਮ।
ਉਹ ਕਹਿੰਦਾ ਤੈਨੂੰ ਸਹਿਣਗੇ ਐਂ ਕਹਿੰਦਾ।
ਹਾਂ, ਅੱਛਾ ਨਹੀਂ ਆ ਗਿਆ।
ਮੌਸਮ ਬਹੁਤ ਘੈਂਟ ਹੋ ਗਿਆ, ਇਧਰੋਂ ਬੱਦਲ ਬਣਿਆ ਪਿਆ ਪੂਰਾ। ਇੱਧਰ ਰਹਿ ਗਿਆ ਗੁਰਦੁਆਰਾ ਆ ਗਿਆ। ਲੈ ਵੀ ਸਰੋਵਰ ਆ ਗਏ, ਇਸ਼ਨਾਨ ਕਰਨ ਲੱਗੇ। ਗੁਰਦੁਆਰਾ ਸਾਹਿਬ ਪਹੁੰਚ ਗਏ।
ਲੈ ਵੀ ਮੀਂਹ ਵੀ ਪੈਣ ਲੱਗ ਗਿਆ, ਮੌਸਮ ਬਣਿਆ ਸੀ ਮੀਂਹ ਦਾ ਤੇ ਕਣੀਆਂ ਡਿੱਗਣ ਲੱਗ ਗਈਆਂ ਵਾ। ਲੈ ਵੀ ਆਹ ਵੇਖੋ, ਕਣੀਆਂ ਡਿੱਗਣ ਲੱਗ ਗਈਆਂ ਤੇ ਘਰੇ ਫੋਨ ਲਾ ਕੇ ਪੁੱਛਦੇ ਆ ਵੀ ਉੱਧਰ ਕਿਵੇਂ ਆ ਮੌਸਮ ਦਾ, ਕੀ ਹਾਲ ਚਾਲ ਆ। ਬਹੁਤ ਜ਼ਿਆਦਾ ਮੀਂਹ ਪੈਣ ਲੱਗ ਗਿਆ ਵਾ। ਗੁਰਦੁਆਰਾ ਸਾਹਿਬ ਦੇ ਬਾਹਰ ਖੜ੍ਹੇ ਆ, ਬਸ ਮੱਥਾ ਟੇਕਣ ਅੰਦਰ ਜਾਣਾ, ਦੇਗ ਲੈਣ ਗਏ ਹੋਏ ਆ। ਲੈ ਵੀ ਮਿੱਤਰੋ, ਵਾਪਸੀ ਹੋ ਗਈ ਹੁਣ, ਲੰਗਰ ਲੰਗਰ ਛਕ ਲਿਆ, ਗੁਰਦੁਆਰੇ ਮੱਥਾ ਟੇਕ ਕੇ। ਮੀਂਹ ਵੀ ਪੈ ਗਿਆ ਕਾਫੀ। ਬਾਕੀ ਹੁਣ ਇਹ ਹੈਗਾ ਬਾਹਰ ਦਾ ਮਾਹੌਲ ਚਾਲ, ਮਨਿਆਰੀਆਂ ਤੇ ਦੁਕਾਨਾਂ ਵਗੈਰਾ ਹੈਗੀਆਂ ਵਾ। ਠੀਕ ਹੈ ਜੀ, ਚਿੱਕੜ ਹੀ ਚਿੱਕੜ ਹੋ ਗਿਆ। ਚਲੋ ਜੀ, ਆ ਗਏ ਗੱਡੀ ਦੇ ਕੋਲ, ਕਰੀਏ ਵਾਪਸੀ।
ਹੈਗਾ ਆਪਣੇ ਵੀ
ਲੈ
ਤਿਆਰੀ ਜੀ ਕਰਦਾ ਕਹਿੰਦੇ।
ਤਿਆਰੀ ਨਹੀਂ ਇੱਧਰ ਵੇਖੋ।
ਆਪਣੇ ਵਾਲੀ ਗੱਡੀ ਲਿਆਇਆ ਕਰਾਂਗੇ, ਬੰਦੇ ਹੋਰ ਬਹਾ ਲਵੇ ਦੋ ਨਾਲ, ਸੰਗਤ ਹੀ ਹੋ ਜਾਂਦੀ ਕਿ ਨਹੀਂ? ਹੁਣ ਤਿੰਨਾਂ ਚਾਰਾਂ ਦਾ ਪੁੰਨ ਲੈ ਕੇ ਲਿਆ ਵੀ ਲਿਆਂਦੇ ਨਾਲ।
ਲੈ ਵੀ ਮਿੱਤਰ ਪਿਆਰਿਓ, ਆਪਾਂ ਆ ਗਏ ਹਾਂ ਘਰੇ। ਘੱਟੋ ਘੱਟ ਘੰਟਾ ਕੁ ਹੋ ਚੱਲਿਆ ਵਾ। ਉੱਥੋਂ ਵਰਦੀ ਆਪਦੀ ਪਾ ਕੇ ਤੇ ਫਿਰ ਇੱਧਰ ਨੂੰ ਆ ਗਏ। ਤੇ ਹੋਰ ਬਸ ਮਾੜੀ ਮੋਟੀ ਵੀਡੀਓ ਸ਼ੂਟ ਹੋਰ ਕਰਦੇ ਹਾਂ ਤੇ ਫਿਰ ਅਗਲੇ ਚੈਨਲ ਦਾ ਦੇਖਦੇ ਹਾਂ, ਠੀਕ ਹੈ। ਤੇ ਗੱਲ ਕਰਦੇ ਹਾਂ, ਕਿਤੇ ਬੈਠ ਕੇ ਗੱਲ ਕਰਦੇ ਹਾਂ ਉਹ ਗੁਰਦੁਆਰੇ ਬਾਰੇ ਵੀ ਉੱਥੇ ਕਾਹ ਤੋਂ ਗਏ ਸੀ, ਠੀਕ ਹੈ। ਤੇ ਚਲੋ ਪਹਿਲਾਂ ਬੈਠਦੇ ਹਾਂ ਉੱਥੇ ਕਿਤੇ। ਲੈ ਵੀ ਇੱਥੇ ਆ ਬਣਾਇਆ ਅੱਡਾ ਇੱਥੇ ਬੈਠਣ ਨੂੰ, ਉੱਧਰੋਂ ਠੰਡੀ ਠੰਡੀ ਹਵਾ ਚੱਲਦੀ ਪਈ ਆ ਤੇ ਇੱਥੇ ਕਰਦੇ ਹਾਂ ਗੱਲਬਾਤ। ਤੇ ਉਹ ਗੁਰਦੁਆਰੇ ਵਿੱਚ ਗਏ ਸੀ, ਉਹਦਾ ਮੇਨ ਵੱਡਾ ਕਾਰਨ ਇਹ ਸੀ ਵੀ ਨਾ ਉੱਥੇ ਇੱਕ ਵਿਸ਼ਵਾਸ ਬਣਿਆ ਹੋਇਆ ਵੀ ਉੱਥੇ ਸੁੱਖਣਾ ਸੁੱਖਣ ਨਾਲ ਨਾ, ਕਰਜ਼ੇ ਦੀ ਸੁੱਖਣਾ ਸੁੱਖਣ ਨਾਲ ਉੱਥੇ ਕਰਜ਼ਾ ਮੁਕਤੀ ਹੁੰਦੀ ਆ ਉਸ ਗੁਰਦੁਆਰੇ ਦੇ ਵਿੱਚ ਜਿੱਥੇ ਅਸੀਂ ਗਏ ਸੀ, ਠੀਕ ਹੈ। ਤੇ ਉਹ ਮਤਲਬ ਇੱਕ ਬੰਦਾ ਸਾਨੂੰ ਜਿਹੜਾ ਲੈ ਕੇ ਗਿਆ ਸੀ, ਉਹ ਕਹਿੰਦਾ ਵੀ ਮੇਰੇ 'ਤੇ ਨਾ ਸਤਾਈ ਅਠਾਈ ਲੱਖ ਦਾ ਕਰਜ਼ਾ ਸੀ, ਠੀਕ ਹੈ, ਅਤੇ ਮੈਂ ਉੱਥੇ ਸੁੱਖਣਾ ਸੁੱਖੀ ਸੀ ਅਤੇ ਮੇਰਾ ਕਰਜ਼ਾ ਸਾਰਾ ਲਹਿ ਗਿਆ ਇੱਕਦਮ, ਪਤਾ ਹੀ ਨਹੀਂ ਲੱਗਿਆ ਕਿਵੇਂ, ਮਤਲਬ ਮਿੰਟੋ ਮਿੰਟ ਹੀ। ਅਤੇ ਉਹ ਸੁੱਖਣਾ ਸੁੱਖ ਲਾਹੁਣ ਵਾਸਤੇ, ਸੁੱਖ ਲਾਹੁਣ ਵਾਸਤੇ ਉਹ ਉੱਥੇ ਗਿਆ ਸੀ। ਸਾਨੂੰ ਕੱਲ੍ਹ ਉਹ ਬੰਦੇ ਨੇ ਦੱਸਿਆ ਅਤੇ ਜਿਹੜਾ ਸਾਡਾ ਠੇਕੇਦਾਰ ਉਹ ਕਹਿੰਦਾ ਵੀ ਮੈਂ ਵੀ ਚੱਲੂੰਗਾ, ਠੀਕ ਹੈ। ਅਤੇ ਅੱਜ ਫਿਰ ਕੈਲਾ ਵੀ ਤਿਆਰ ਹੋ ਗਿਆ ਅਤੇ ਮੈਨੂੰ ਵੀ ਕਹਿੰਦਾ ਵੀ ਤੂੰ ਵੀ ਚੱਲ, ਕੋਈ ਚੱਕਰ ਨਹੀਂ, ਵੀ ਆਪਾਂ ਸਾਰੇ ਹਾਂ, ਵੀ ਕਿਹੜਾ ਹੈ ਨਾ ਕਰਜ਼ਾ ਮੁਕਤ ਕਿਹੜਾ ਨਹੀਂ ਹੋਣਾ ਚਾਹੁੰਦਾ, ਹੈ ਨਾ। ਅਤੇ ਤਾਂ ਕਰਕੇ ਫਿਰ ਉੱਥੇ ਚਲੇ ਗਏ। ਅਤੇ ਠੀਕ ਹੈ, ਫਿਰ ਇਹ ਕੰਮ ਮਤਲਬ ਇਹ ਗੁਰਦੁਆਰੇ ਇਸ ਕਰਕੇ ਗਏ ਸੀ ਅਸੀਂ ਮੱਥਾ ਟੇਕਣ ਵਾਸਤੇ, ਠੀਕ ਹੈ। ਅਤੇ ਬਾਕੀ ਠੀਕ ਹੈ, ਜਿਵੇਂ ਮਰਜ਼ੀ ਹੈ, ਜੋ ਵੀ ਆ, ਹੈ ਨਾ, ਪਰ ਜਦੋਂ ਬੰਦਾ ਇੱਕ ਚੰਗੇ ਰਾਹ 'ਤੇ ਲੱਗਦਾ ਨਾ, ਗੁਰੂ ਘਰ ਨਾਲ ਜੁੜਦਾ, ਮਿਹਨਤ ਕਰਦਾ ਪੂਰੀ ਫੁੱਲ, ਦਿਲ ਸਾਫ਼ ਰੱਖਦਾ ਹੈ ਨਾ ਜ਼ਿੰਦਗੀ ਵਿੱਚ, ਹੈ ਨਾ, ਵੀ ਕਦੇ ਕੋਈ ਇਹਦੇ ਨਾਲ ਧੋਖਾ ਨਹੀਂ ਕੀਤਾ, ਕੋਈ ਠੱਗੀ ਨਹੀਂ ਕੀਤੀ, ਹੈ ਨਾ, ਉਹ ਉਹਦੇ 'ਤੇ ਮਤਲਬ ਵੀ ਜੇ ਉਹਦੇ 'ਤੇ ਕਰਜ਼ਾ ਜਾਂ ਉਹਨੂੰ ਕੋਈ ਕੋਈ ਵੀ ਹੋਰ ਪਰੇਸ਼ਾਨੀ ਹੈ ਨਾ, ਚੰਗੇ ਰਾਹ ਪੈਣ ਨਾਲ ਉਹਦੇ ਸਾਰੀਆਂ ਕਰਜ਼ੇ ਵੀ ਮੁਕ ਕਰਜ਼ੀ ਮੁ ਕਰਜ਼ਾ ਮੁਕਤੀ ਵੀ ਹੋਊਗੀ, ਠੀਕ ਹੈ, ਹੋਰ ਪਰੇਸ਼ਾਨੀਆਂ ਬਿਮਾਰੀਆਂ ਸਭ ਹਟਣਗੀਆਂ। ਬਸ ਰਾਹ ਆਪਾਂ ਨੂੰ ਸਿੱਧੇ ਲੱਗਣਾ ਪਾ ਚਾਹੀਦਾ, ਜ਼ਿਆਦਾ ਵੱਡਾ ਵਿਸ਼ਵਾਸ ਆਹੀ ਆ, ਠੀਕ ਆ। ਅਤੇ ਬਾਕੀ ਠੀਕ ਆ, ਕੋਈ ਨਹੀਂ, ਜਿਵੇਂ ਹੋਇਆ ਆਪਾਂ ਗਏ ਆ, ਮੱਥਾ ਟੇਕ ਕੇ ਆਏ ਆ, ਠੀਕ ਆ। ਅਤੇ ਬਾਕੀ ਉਹੀ ਗੱਲ ਆ ਫਿਰ ਵੀ ਆਪਦੀ ਮਿਹਨਤ ਅਤੇ ਦਿਲ ਸਾਫ਼ ਬਸ ਰੱਖਣਾ ਰੱਖੋ, ਸਭ ਕੁਝ ਸਹੀ ਆ, ਠੀਕ ਹੈ। ਇਮਤਿਹਾਨ ਤਾਂ ਆਉਂਦੇ ਹੀ ਰਹਿੰਦੇ ਆ, ਠੀਕ ਹੈ, ਪ੍ਰਕਿਰਤੀ ਇਮਤਿਹਾਨ ਤਾਂ ਲੈਂਦੀ ਰਹਿੰਦੀ ਹੈ, ਪਰੇਸ਼ਾਨੀ 'ਚ ਰੱਖਦੀ। ਜਿਹੜਾ ਬੰਦਾ ਦਿਲ ਦਾ ਸਾਫ਼ ਹੋਊ ਨਾ, ਉਹਦੇ ਤਾਂ ਔਕੜਾਂ ਵੱਧ ਆਉਣਗੀਆਂ, ਠੀਕ ਹੈ, ਔਕੜਾਂ ਮੁਸੀਬਤਾਂ, ਕਿਉਂਕਿ ਉਹੀ ਬੰਦਾ ਔਕੜਾਂ ਮੁਸੀਬਤਾਂ ਨੂੰ ਵੀ ਝੱਲ ਸਕਦਾ ਵੀ ਜਿਹਦੇ ਵਿੱਚ ਉਹ ਤਾਕਤ ਹੈਗੀ ਆ ਉਹਨਾਂ ਨੂੰ ਝੱਲਣ ਦੀ, ਠੀਕ ਹੈ। ਅਤੇ ਚਲੋ ਠੀਕ ਹੈ, ਫਿਰ ਅੱਜ ਦੀ ਵੀਡੀਓ ਇੱਥੇ ਹੀ ਕਰਦੇ ਹਾਂ ਸਮਾਪਤ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਕਰੋ ਲਾਈਕ, ਚੈਨਲ 'ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ।